NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ 7837000066।
NawanShahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ITI ground Nawanshahr ਵਿਖੇ, ਜਿੱਥੇ ਦੁਸਹਿਰਾ ਉਤਸਵ ਕਮੇਟੀ ਦੇ ਵੱਲੋਂ ਜਿਹੜਾ 27ਵਾਂ ਸਾਲਾਨਾ ਦੁਸਹਿਰਾ ਉਤਸਵ ਜਿਹੜਾ ਮਨਾਇਆ ਜਾ ਰਿਹਾ ਹੈ। ਸੋ ਮੈਂ ਹਾਂ ਤੁਹਾਡਾ ਆਪਣਾ ਵਾਸਦੇਵ ਪਰਦੇਸੀ ਪੱਤਰਕਾਰ, NawanShahr Sargarmiyan YouTube channel Nawanshahr।
ॐ अग्निर्देवता, वातो देवता, सूर्यो देवता, चंद्रमा देवता, वसवो देवता
और अच्छाई का प्रतीक
देवता,
जो कुंभकर्ण पुतले को अग्नि भेंट किया जाएगा। जय श्री राम।
ਜੈਕਾਰਾ ਵੀਰ ਬਜਰੰਗ ਬਲੀ। ਹਰ ਹਰ ਮਹਾਦੇਵ। ਸਿਆਪਤੀ ਰਾਮਚੰਦਰ ਮਹਾਰਾਜ ਕੀ। ਸੁਰੇਸ਼ਵਰੰ ਵਿਸ਼ਵਾਧਾਰੰ ਗਗਨ ਸਦ੍ਰਿਸ਼ੰ ਮੰਤਮ ਯੋਗਿਰਵਿద్య स्वस्ति नः इंद्रो वृद्धश्रवाः। अतुलित बलधामं हेमशैलाभदेहं।
ਜੈ ਸ਼੍ਰੀ ਰਾਮ।
ਦਸਹਿਰਾ ਉਤਸਵ ਕਮੇਟੀ ਸਨਮਾਨਿਤ ਕਰਨ ਜਾ ਰਹੀ ਹੈ। ਅਸੀਂ ਉਹਨਾਂ ਦੇ ਬੜੇ ਆਭਾਰੀ ਹਾਂ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਪ੍ਰਧਾਨ ਨਗਰ ਕੌਂਸਲ ਬਲਵਿੰਦਰ ਕੌਰ ਜੀ, ਉਹਨਾਂ ਨੂੰ ਸਨਮਾਨ ਚਿੰਨ੍ਹ ਦਿੱਤਾ ਜਾਵੇਗਾ ਉਤਸਵ ਕਮੇਟੀ ਵੱਲੋਂ।
ਹਾਂਜੀ, ਇੱਕ ਮਿੰਟ ਜੀ, ਇੱਕ ਮਿੰਟ।
ਗਗਨ ਅਗਨੀਹੋਤਰੀ ਜੀ।
15-20 ਮਿੰਟ ਲੱਗਣੇ ਮੈਂ।
ਮਾਰਕੀਟ ਕਮੇਟੀ ਦੇ ਚੇਅਰਮੈਨ ਗਗਨ,
ਹੈਲੋ।
ਹਾਂ ਹਾਂ, ਗਗਨ ਅਗਨੀਹੋਤਰੀ ਜੀ ਨੂੰ ਸਨਮਾਨ ਚਿੰਨ੍ਹ ਦਿੱਤਾ ਜਾਵੇਗਾ। ਨਿਸ਼ਾਨ ਸਿੰਘ ਜੀ।
ਹਾਂਜੀ, ਇੱਧਰ ਜੀ, ਸਾਹਮਣੇ, ਸਾਹਮਣੇ ਜੀ।
ਨਿਸ਼ਾਨ ਵੀਰ ਸਿੰਘ ਜੀ।
ਹੋ ਗਏ, ਹੋ ਗਏ, ਹੋ ਗਏ।
ਲੱਕੀ ਲੱਦਰ ਜੀ।
ਹੋ ਗਏ।
ਪਰਮ ਸਿੰਘ ਖਾਲਸਾ ਜੀ ਨੂੰ ਵੀ ਸਨਮਾਨਿਤ ਕੀਤਾ ਜਾਵੇਗਾ ਦੁਸਹਿਰਾ ਉਤਸਵ ਕਮੇਟੀ ਵੱਲੋਂ। ਪਹਿਲਾਂ ਲੱਕੀ ਜੀ, ਫਿਰ ਲੱਦਰ ਸਾਹਿਬ।
ਹਾਂਜੀ, ਸਾਹਮਣੇ, ਸਾਹਮਣੇ।
ਚਿੰਟੂ ਅਰੋੜਾ ਜੀ, ਤੁਸੀਂ ਵੀ ਆ ਜਾਓ।
ਸਾਹਮਣੇ ਜੀ, ਸਾਹਮਣੇ।
ਵਪਾਰ ਮੰਡਲ ਦੇ ਪ੍ਰਧਾਨ ਚਿੰਟੂ ਅਰੋੜਾ ਜੀ। ਵਿਨੋਦ ਪਿੰਕਾ ਜੀ। ਵਿਨੋਦ ਪਿੰਕਾ ਜੀ ਨੂੰ ਸਨਮਾਨਿਤ ਕਰਨਗੇ ਸਾਡੇ ਹਲਕਾ ਇੰਚਾਰਜ ਤੇ ਲਲਿਤ ਮੋਹਨ ਬੱਲੂ ਜੀ। ਗੁਰਮੁਖ ਨਾਰਥ ਸਾਹਿਬ। ਨਾਰਥ।
ਹਾਂਜੀ, ਹਾਂਜੀ, ਇੱਧਰ ਜੀ, ਇੱਧਰ।
ਐਮਸੀ।
ਇੱਧਰ ਜੀ, ਇੱਧਰ।
ਲਲਿਤ ਅਹਿਰ ਜੀ, ਵਿਸ਼ਵ ਹਿੰਦੂ ਪਰਿਸ਼ਦ, ਉਹ ਵੀ ਸਾਡੇ ਵਿੱਚ ਪਹੁੰਚ ਚੁੱਕੇ ਨੇ। ਉਹਨਾਂ ਦਾ ਵੀ ਦੁਸਹਿਰਾ ਉਤਸਵ ਕਮੇਟੀ ਹਾਰਦਿਕ ਸਵਾਗਤ ਕਰਦੀ ਹੈ।
ਪੰਡਤ
ਔਰ ਸਾਡੇ ਨਾਲ ਸੈਂਕਰ ਸਾਹਿਬ, ਉਹਨਾਂ ਦਾ ਵੀ ਹਾਰਦਿਕ ਸਵਾਗਤ ਕਰਦੀ ਹੈ ਦੁਸਹਿਰਾ ਉਤਸਵ ਕਮੇਟੀ।
ਹਾਂਜੀ, ਇੱਧਰ ਜੀ,
ਲਲਿਤ ਮੋਹਨ ਪਾਠਕ ਜੀ, ਹਲਕਾ ਇੰਚਾਰਜ ਨਵਾਂਸ਼ਹਿਰ, ਆਮ ਆਦਮੀ ਪਾਰਟੀ ਨਵਾਂਸ਼ਹਿਰ, ਲਲਿਤ ਮੋਹਨ ਬੱਲੂ ਜੀ। ਪੰਡਤ ਅੰਬਾਦਾਸ ਜੀ ਨੂੰ।
ਹਾਂਜੀ, ਸਾਹਮਣੇ। ਹੈਲੋ, ਇੱਧਰ ਜੀ, ਇੱਧਰ। ਬੁਲਾਓ ਨਾ ਯਾਰ।
ਬਾਅਦ ਚੋਂ ਚੇਂਜ ਕਰਾ ਲਿਓ।
ਇੱਧਰ ਜੀ, ਇੱਧਰ, ਇੱਧਰ।
ਲਿਖਿਓ ਨਹੀਂ, ਨਾਂ ਨਹੀਂ ਲਿਖਿਆ।
ਮੈਂਬਰ ਦੁਸਹਿਰਾ ਉਤਸਵ ਕਮੇਟੀ ਦੇ, ਉਹਨਾਂ ਨੂੰ ਵੀ।
ਨਵਾਂ ਸ਼ਹਿਰ ਦੇ ਵਿੱਚ ਉੱਚੀ 27ਵਾਂ ਦੁਸਹਿਰਾ, ਦੁਸਹਿਰਾ ਉਤਸਵ ਕਮੇਟੀ ਤੇ ਸਾਡੇ ਜਿਹੜੇ ਪ੍ਰਧਾਨ ਨੇ, ਸਰਪ੍ਰਸਤ ਨੇ, ਡਾਕਟਰ ਰਮੇਸ਼ ਪੁਰੀ ਜੀ ਦੀ ਅਗਵਾਈ ਦੇ ਵਿੱਚ ਇਹ ਦੁਸਹਿਰਾ ਮਨਾਇਆ ਜਾ ਰਿਹਾ। ਸਭ ਤੋਂ ਪਹਿਲਾਂ ਸਵਰਗਵਾਸੀ ਸ਼੍ਰੀ ਸੰਤ ਰਾਮ ਸਾਹਨੀ ਜੀ ਦੀ ਪ੍ਰਧਾਨਗੀ ਥੱਲੇ ਸ਼ੁਰੂ ਹੋਇਆ ਸੀ। ਉਸ ਤੋਂ ਬਾਅਦ ਡਾਕਟਰ ਪੁਰੀ ਸਾਹਿਬ ਔਰ ਉਹਨਾਂ ਦੀ ਪੂਰੀ ਟੀਮ ਇਹ ਦੁਸਹਿਰਾ ਬੜੇ ਚਾਅ ਦੇ ਨਾਲ, ਉਤਸ਼ਾਹ ਦੇ ਨਾਲ ਮਨਾ ਰਹੀ ਆ। ਮੈਂ ਅੱਜ ਦੇ ਦਿਨ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦਾ ਕਿ ਅਸੀਂ ਰਲ ਮਿਲ ਕੇ ਇਹ ਤਿਉਹਾਰ ਇੱਦਾਂ ਹੀ ਮਨਾਉਂਦੇ ਰਹੀਏ ਔਰ ਇਹ ਜਿਹੜੀ ਬੁਰਾਈ ਤੇ ਸੱਚਾਈ ਦੀ ਜਿੱਤ ਹੋਈ ਆ, ਇਹਦੇ ਤੇ ਸਾਨੂੰ ਸਾਰਿਆਂ ਨੂੰ ਪਹਿਰਾ ਦੇਣਾ ਚਾਹੀਦਾ। ਜੈ ਸ਼੍ਰੀ ਰਾਮ।
ਬਹੁਤ ਧੰਨਵਾਦ ਜੀ। ਉੱਚੀ ਬੋਲੋ।
ਪੈ ਗਏ ਪੈ ਹਟੇ।
ਹਾਂਜੀ।
ਉਹ ਪੈ
ਹਾਂਜੀ। ਪਾ ਲਓ, ਪਹਿਲਾਂ ਪਾ ਲਓ, ਕੋਈ ਨਹੀਂ। ਹਾਂਜੀ। ਪਾ ਲਓ, ਚਲੋ।
ਉਹ ਆ ਗਿਆ ਗੋਪਾਲ ਆ ਗਿਆ। ਆਹੀ
ਨਵਾਂ ਸ਼ਹਿਰ ਦੇ ਇਸ ਇਤਿਹਾਸਕ ਦੁਸਹਿਰਾ ਮੇਲੇ ਤੇ ਸਾਡੇ ਇਲਾਕੇ ਦੀਆਂ, ਨਗਰ ਦੀਆਂ ਸਮੂਹ ਸੰਗਤਾਂ ਜਿਨ੍ਹਾਂ ਨੇ ਵੱਡੀ ਗਿਣਤੀ ਵਿੱਚ ਅੱਜ ਇਸ ਮੇਲੇ ਵਿੱਚ ਸ਼ਿਰਕਤ ਕੀਤੀ, ਕਿਉਂਕਿ ਦੁਸਹਿਰਾ ਪ੍ਰਬੰਧਕ ਕਮੇਟੀ ਦਾ ਬਹੁਤ ਵੱਡਾ ਉਪਰਾਲਾ, ਜਿਨ੍ਹਾਂ ਨੇ ਪਿਛਲੇ 27 ਸਾਲਾਂ ਤੋਂ ਇਹ ਪ੍ਰੋਗਰਾਮ ਉਲੀਕਿਆ ਔਰ ਐਡਾ ਵੱਡਾ ਪ੍ਰੋਗਰਾਮ ਕਰਾਇਆ।
ਬੰਦਾ ਪੱਟੜ ਕੀਤਾ ਸੀ। ਬਾਜੀ ਬਸ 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 ਬਹਿ ਜਾਓ ਜੀ, ਤੁਸੀਂ ਬਹਿ ਜਾਓ, ਬਹਿ ਜਾਓ, ਬਹਿ ਜਾਓ। ਬੋਲੋ, ਮੈਂ ਖੜ ਕੇ ਪੈਰੀ ਹੱਥ ਲਾਇਆ।
ਔਰ ਮੈਂ ਸ਼ਹਿਰ ਦੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ, ਸਮੁੱਚੇ ਸ਼ਹਿਰ ਵਾਸੀਆਂ ਦਾ, ਨਗਰ ਨਿਵਾਸੀਆਂ ਦਾ, ਇਲਾਕਾ ਵਾਸੀਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਪਵਿੱਤਰ ਪਰਵ ਰਲ ਮਿਲ ਕੇ ਮਨਾ ਰਹੇ ਆ ਔਰ ਭਾਈਚਾਰਕ ਸਾਂਝ ਦਾ ਸੰਦੇਸ਼ ਹੈ।
ਨੂੰ ਬੇਨਤੀ ਮਾਈਕ ਖੋਲ ਦੇ ਲਈ, ਗਰਾਊਂਡ ਦਾ ਮਾਈਕ ਨਾ ਬੰਦ ਕਰੀ ਰੈਫਰੀ। ਕੋਈ ਨਹੀਂ, ਮੈਨੂੰ ਹੁੰਦਾ ਇਸ਼ਾਰਾ ਕਰ ਦੀ, ਮੈਂ ਬੰਦ ਕਰ ਦਾਂਗਾ, ਕੋਈ ਲਓ। ਉਧਰ ਹਜ਼ਾਰਾ ਸਿੰਘ ਜਾਫੀ, 68 ਸਾਲ ਦੀ ਉਮਰ ਹੈ, ਚੱਲਦੇ ਸਾਈਕਲ ਤੇ ਕੱਪੜੇ ਲਾਹ ਕੇ ਦਿਖਾਏਗਾ ਤੇ ਚੱਲਦੇ ਸਾਈਕਲ ਤੇ ਕੱਪੜੇ ਪਾ ਕੇ ਦਿਖਾਏਗਾ।
ਔਰ ਇਹ ਤੋਂ ਸਾਨੂੰ ਸੇਧ ਵੀ ਮਿਲਦੀ ਹੈ ਵੀ ਸਾਨੂੰ ਚੰਗੇ ਕੰਮ ਕਰਨੇ ਚਾਹੀਦੇ ਆ ਔਰ ਚੰਗਿਆਈ ਦੀ ਹਮੇਸ਼ਾ ਜਿੱਤ ਹੁੰਦੀ ਹੈ, ਬੁਰਾਈ ਦੀ ਹਮੇਸ਼ਾ ਹਾਰ ਹੁੰਦੀ ਹੈ।
ਇਸ ਵੀਰ ਦਾ ਵੀ ਬਹੁਤੇ ਤੋਂ ਬਹੁਤ ਸੁਰ ਤੋਂ ਬੜਾ ਮਾਨ ਸਨਮਾਨ ਸਾਰੇ ਨੇ ਕਰਦਾ। ਲਓ ਕਬੱਡੀ ਖਿਡਾਰੀਆਂ ਨੂੰ ਬੇਨਤੀ, ਰੈਫਰੀ ਸਾਹਿਬ ਲਾਈਏ ਵਿਸਲ।
ਇਸ ਕਰਕੇ ਮੈਂ ਅੱਜ ਦੇ ਇਸ ਮੌਕੇ ਤੇ ਸਾਰੀਆਂ ਸੰਗਤਾਂ ਨੂੰ ਇਹ ਵਧਾਈ ਦਿੰਦਾ ਤੇ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਨੌਜਵਾਨ ਭਾਈਚਾਰਕ ਸਾਂਝ ਬਣਾ ਕੇ ਇਸ ਤਰ੍ਹਾਂ ਰਲ ਮਿਲ ਕੇ ਜਿਹੜਾ ਤਿਉਹਾਰ ਆ ਮਨਾਈਏ।
ਲਓ ਉਧਰ ਨਿਸ਼ਾ ਰੇਡ ਪਾਉਣ ਦੇ ਲਈ ਸਾਹਮਣੇ ਵਧਦੀ ਹੋਈ, ਇੱਕ ਪਾਸੇ ਪੂਨਮ ਆਂਚਲ ਪੀਪੂ ਘੱਟ ਸਮੇਂ ਦੀ, ਵੇਖਾਂਗੇ ਸਾਹਮਣੇ ਕੌਣ ਹੁੰਦਾ ਹੈ।
ਬਹੁਤ ਬਹੁਤ ਧੰਨਵਾਦ।
ਪਾਈ ਹੋਈ ਨਿਸ਼ਾ ਦੀ ਰੇਡ ਦੇ ਕਰਤੱਵ ਕਰਕੇ ਦਿਖਾਦਾ ਸੁੱਖਾ ਰਾਜਸਥਾਨ ਵਾਲਾ ਪੁੱਜਿਆ ਹੈਂਡੀਕੈਪ ਬਾਹਾਂ ਦੇ ਜ਼ੋਰ ਤੇ ਕਿਹੜਾ।
ਜੀ।
ਇੱਧਰ ਟੀਨਾ ਦੀ ਰੇਡ, ਬੱਲੇ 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 ਬੱਲੇ, ਇੱਕ ਨੰਬਰ ਜਰਸੀ ਦੇ ਵਿੱਚ ਟੀਨਾ, ਆ ਰੇਡਰ ਦੇ ਹਿੱਸੇ ਅੰਕ ਜਿਹੜਾ ਆਇਆ।
ਇਹ ਲੈ ਚਲੀਏ।
ਲਓ ਉਧਰ ਕਵਲ ਆ ਗਈ ਹੈ।
ਅਗਨੀਹੋਤਰੀ ਨਾਲ ਇੱਦਾਂ ਹੀ ਫੜ ਲਓ।
ਜੇਕਰ ਆਂਚਲ ਪੀਪੂ ਪੂਨਮ ਪਵਨ ਨੂੰ ਜੱਫਾ ਲਾ ਦਈਏ ਤਾਂ ਸੁੱਖੇ ਵੱਲੋਂ 500 ਰੁਪਇਆ ਦਿੱਤਾ ਜਾਣਾ ਹੈ।
ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੁਸਹਿਰਾ ਪਰਵ ਦੀਆਂ। ਬੁਰਾਈ ਤੇ ਅੱਛਾਈ ਦੀ ਜਿੱਤ ਦਾ ਪ੍ਰਤੀਕ ਦੁਸਹਿਰਾ ਪਰਵ ਸਾਡੀ ਸੰਸਕ੍ਰਿਤੀ, ਸਾਡੇ ਇਤਿਹਾਸ ਦਾ ਜਿੰਦਾ ਸਬੂਤ ਹੈ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਇਸ ਸੰਸਕ੍ਰਿਤੀ ਨੂੰ, ਇਤਿਹਾਸ ਨੂੰ ਜਿੰਦਾ ਰੱਖਣ ਵਾਲੀਆਂ ਸਮੂਹ ਕਮੇਟੀਆਂ, ਜਿਹੜੀਆਂ ਇਸ ਪਰਵ ਨੂੰ ਬੜੇ ਹਰਸ਼ੋ ਉਲਾਸ ਨਾਲ, ਮਿਹਨਤ ਨਾਲ ਮਨਾਉਂਦੀਆਂ ਨੇ।
ਇਸ ਜੱਫੇ ਦਾ 500 ਰੁਪਏ ਆਓ ਸੁੱਖੇ ਵੱਲੋਂ ਦਿੱਤਾ ਜਾਣਾ ਹੈ। ਆਓ ਪੂਨਮ ਆਂਚਲ ਪੀਪੂ ਸਾਹਮਣੇ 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 ਸਾਹਮਣੇ, ਓਹੋ ਹੋ, ਸਾਹਮਣੇ ਸਾਹਮਣੇ, ਓਹੋ ਹੋ, ਪੂਨਮ ਪੂਨਮ ਜੱਫਾ ਲਾਉਣ ਦੀ ਕੋਸ਼ਿਸ਼, ਕੱਚੀ ਲਾਉਣ ਦੀ ਕੋਸ਼ਿਸ਼ ਇਹ ਪੂਨਮ, ਪਰ ਫੈਸਲਾ ਰੇਡਰ ਦੇ ਹਿੱਸੇ ਵਿੱਚ ਹੋਇਆ, ਪਵਨ ਦੇ ਹਿੱਸੇ ਵਿੱਚ ਹੋਇਆ।
ਤੇ ਮੈਂ ਖਾਸ ਤੌਰ ਤੇ ਧੰਨਵਾਦ ਕਰਦਾ ਵਾਂ ਦੁਸਹਿਰਾ ਉਤਸਵ ਕਮੇਟੀ NawanShahr ਦਾ, ਜਿਨ੍ਹਾਂ ਦੀ ਬਦੌਲਤ ਅੱਜ ਇੱਕ ਬਹੁਤ ਸੋਹਣਾ ਮੇਲਾ ਸਜਿਆ ਵਾ ਤੇ ਲੋਕੀ ਵੀ ਆਪਣੇ ਜਿਹੜੀ ਭਾਵਨਾ ਵਾ, ਉਹ ਚੰਗੀ ਭਾਵਨਾ ਦੇ ਨਾਲ ਇੱਥੇ ਪਹੁੰਚੇ ਨੇ ਤੇ ਜਿਹੜਾ ਦੁਸਹਿਰਾ ਪਰਵ ਆ, ਜਿਹੜਾ ਰਾਵਣ ਦਾ ਦਹਨ ਹੋਇਆ, ਉਹ ਅੱਜ ਅਸੀਂ ਸਾਰਿਆਂ ਨੂੰ ਸੇਧ ਦੇ ਕੇ ਚੱਲਣਾ ਚਾਹੀਦਾ ਕਿ ਜਿਹੜੀ ਅੱਛਾਈ ਦੇ ਨਾਲ ਅਸੀਂ ਬੁਰਾਈ ਦੀ ਹਰਾ ਸਕਦੇ ਹਾਂ ਤੇ ਭਗਵਾਨ ਰਾਮ ਜੀ ਦਾ ਚਰਿੱਤਰ ਵੀ ਸਾਡੇ ਲਈ
ਉਧਰ ਰਾਜੂ ਆ ਗਈ ਹੈ ਰੇਡ ਪਾਉਣ ਦੇ ਲਈ। 5 ਨੰਬਰ ਜਰਸੀ ਦੇ ਵਿੱਚ ਰਾਜੂ ਸਾਹਮਣੇ ਵਧਦੀ ਹੋਈ, ਵਾਕਈ ਅਮਰੀਕਾ ਦੀ ਧਰਤੀ ਤੇ ਬੜੇ ਵਧੀਆ ਖੇਡੀ ਹੈ। ਲਓ ਉਧਰ ਸਾਹਮਣੇ ਜੱਗੂ ਸੈਂਟਰ ਦੇ ਵਿੱਚ 6 ਨੰਬਰ ਜਰਸੀ, ਇੱਕ ਪਾਸੇ ਕਰਮੀ, ਦੂਜੇ ਪਾਸੇ ਕੋਮਲ, ਤਿੰਨ ਜੱਫੇ ਦੀ ਘੁੰਮਦੀ ਹੋਈ ਚੇਨ, ਘੱਟ ਸਮੇਂ ਦੀ ਕੋਮਲ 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 ਰਾਜੂ ਰੇਡਰ ਦੇ ਹਿੱਸੇ ਜਿਹੜਾ ਪੁਆਇੰਟ ਆਇਆ। ਹਰਿਆਣੇ ਦੇ ਹਿੱਸੇ ਜਿਹੜਾ ਪੁਆਇੰਟ ਆਇਆ।
ਵੱਡਾ ਪ੍ਰੇਰਨਾ ਸਾਨੂੰ ਉਹਨਾਂ ਦੇ ਕਦਮਾਂ ਤੇ ਚੱਲ ਕੇ ਜਾਣਾ।
ਲਓ ਰੇਡ ਪਾਉਣ ਦੇ ਲਈ
ਜੈ ਸ਼੍ਰੀ ਰਾਮ।
ਇੱਕ ਨੰਬਰ ਜਰਸੀ ਦੇ ਵਿੱਚ ਟੀਨਾ 9 ਅੰਕ ਜਿਹੜਾ ਜਾਫੀ ਦੇ ਹਿੱਸੇ ਹੋਇਆ, ਅੰਕ ਜਿਹੜਾ ਕਰਮੀ ਦੇ ਹਿੱਸੇ।
शहर की ओर से आज दशहरा ग्राउंड ITI ground में दशहरे का विशाल उत्सव आयोजन किया जा रहा है, जिसमें अभी थोड़ी देर में रावण, कुंभकर्ण और मेघनाथ के पुतलों का दहन किया जाएगा। मेरी ओर से नवांशहर के सभी निवासियों को दशहरे के पावन पर्व की बहुत बहुत बधाई और मैं सभी को आज के इस मौके पर शुभकामनाएं भी देता हूं कि जिस प्रकार भगवान राम ने रावण का वध करके बुराई पर अच्छाई की विजय का संदेश दिया था, उसी तरह से हम सभी को भी अपने बुरे कर्मों को छोड़कर अच्छे कर्मों की ओर ध्यान देना चाहिए। बहुत बहुत धन्यवाद। जय श्री राम।
काम छोड़ने हैं, अच्छे काम करने हैं। और नवांशहर में जो दशहरा उत्सव कमेटी की ओर से इतना विशाल महान दशहरा उत्सव यहाँ नवांशहर चंडीगढ़ रोड ITI मैदान में मनाया जा रहा है, मैं अपनी ओर से और अपनी टीम की ओर से सभी शहरवासियों को, देशवासियों को इस उत्सव की हार्दिक बधाई देता हूँ। जय श्री राम, जय श्री राम, जय श्री राम।
Bharat Chand Arora,
7 number jersey ਦੇ ਵਿੱਚ ਨਿਸ਼ਾ ਹੈਗੀ ਹੈ raid ਪਾਉਣ ਦੇ ਲਈ ਕੋਟਲੀ ਥਾਨ ਸਿੰਘ ਦੀ team, ਸਾਹਮਣੇ ਹਰਿਆਣੇ ਦੀ ਟੀਮ ਦੀਆਂ।
Dussehra Utsav committee member Nawanshahr. ਅੱਜ 27 ਸਾਲ ਹੋ ਗਏ ਦੁਸਹਿਰਾ ਨੂੰ ਮਨਾਉਂਦਿਆਂ ਨੂੰ।
ਓਹੋ ਹੋ, ਆਓ ਜਾਫੀ ਦੇ ਲਾਇਆ ਹੋਇਆ ਜੱਫਾ ਨਹੀਂ ਰੀਸਾਂ, ਪਰ ਨਿਸ਼ਾ
ਵਾਹ ਜੀ ਵਾਹ, ਬਹੁਤ ਵਧੀਆ ਰੇਡ ਕਬੱਡੀ ਦੇ ਮੈਚ ਦੀ, ਮਜ਼ਾ ਆ ਗਿਆ।
ਸਭ ਤੋਂ ਪਹਿਲਾਂ ਸਾਡੇ
ਪਰ ਨਿਸ਼ਾ ਜਿਹੜੀ ਆਪਣੀ ਟੀਮ ਦੇ ਲਈ ਇੱਕ ਅੰਕ ਦਾ ਵਾਧਾ ਕਰ ਗਈ ਹੈ।
ਪੰਜ ਬੰਦਿਆਂ ਦੀ ਇੱਕ ਕਮੇਟੀ ਬਣੀ ਸੀ ਅੱਜ ਤੋਂ 27 ਸਾਲ ਪਹਿਲਾਂ, ਜਦ ਅਸੀਂ ਇਹ ਦੁਸਹਿਰਾ ਸ਼ੁਰੂ ਕੀਤਾ ਸੀ।
ਲਓ ਉਧਰ ਟੀਨਾ ਆ ਗਈ ਹੈ ਰੇਡ ਪਾਉਣ ਦੇ ਲਈ ਇੱਕ ਨੰਬਰ ਜਰਸੀ ਦੇ ਵਿੱਚ।
ਉਹਦੇ ਵਿੱਚ ਸਾਡੇ
ਸਾਹਮਣੇ ਇਹ ਗੱਲ ਦੇਖਾਂਗੇ, ਇੱਕ ਪਾਸੇ ਕਲਮੀ, ਦੂਜੇ ਪਾਸੇ ਕੋਮਲ ਜੱਗੂ, ਤਿੰਨ ਖਿਡਾਰੀਆਂ ਦੀ ਚੇਨ ਘੁੰਮਦੀ ਹੋਈ ਮੈਦਾਨ ਦੇ ਵਿੱਚ, ਪਰ ਦੇਖਦੇ ਆ ਸਾਹਮਣੇ ਕੌਣ ਹੁੰਦਾ।
ਪੰਜ ਬੰਦੇ ਜਿਹੜੇ ਬੜੇ ਮੋਹਤਬਾਰ ਸੀ, ਅੱਜ ਉਹ ਸਾਡੇ ਵਿੱਚ ਨਹੀਂ ਹੈਗੇ। ਅਸੀਂ ਅੱਜ ਵੀ ਉਹਨਾਂ ਦੀ ਯਾਦ ਦੇ ਵਿੱਚ ਇਹ 27 ਸਾਲ ਹੋ ਗਏ ਦੁਸਹਿਰਾ ਬਹੁਤ ਬੜੀ ਧੂਮਧਾਮ ਨਾਲ ਮਨਾ ਰਹੇ ਆ ਔਰ ਸਾਡੀ ਜਿਹੜੀ ਵੀ ਕਮੇਟੀ ਹੈਗੀ ਆ, ਬੜੇ ਪਿਆਰ ਮੁਹੱਬਤ ਦੇ ਨਾਲ, ਕੋਈ ਭੇਦਭਾਵ ਦੇ ਨਾਲ ਕੰਮ ਕਰ ਰਹੀ ਆ।
ਉਧਰ ਹਲਕਾ ਜਿਹਾ ਟੱਚ ਲਾਉਣ ਦੀ ਕੋਸ਼ਿਸ਼ ਕਰਦੀ ਹੋਈ ਟੀਨਾ, ਬਾਤ ਸਮੇਂ ਦੀ ਉਹ ਫੜਿਆ ਹੋਇਆ ਗੁੱਟ, ਉਹ ਨਹੀਂ ਉਹ ਰੀਸਾਂ। ਬੱਲੇ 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 ਬੱਲੇ, ਕਬੱਡੀ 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 ਕਬੱਡੀ, ਆਓ ਕਬੱਡੀ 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 ਕਬੱਡੀ।
ਔਰ ਮੈਂ ਆਪਣੇ ਸ਼ਹਿਰ ਵਾਸੀਆਂ ਦਾ ਔਰ ਆਪਣੀ ਜਿਹੜੀ ਮੈਨੂਅਲ ਕਮੇਟੀ ਸਾਡੀ ਹੈਗੀ ਉਹਦਾ ਵੀ ਧੰਨਵਾਦ ਕਰਦਾ ਕਿ ਇਹ ਜਿਹੜਾ ਕੰਮ ਹੈਗਾ ਆ ਦੁਸਹਿਰਾ ਦਾ, ਇੱਦਾਂ ਹੀ ਚੱਲਦਾ ਰਹੇ ਔਰ ਆਪਸ ਵਿੱਚ ਪਿਆਰ ਮੁਹੱਬਤ ਦੇ ਨਾਲ ਇੱਦਾਂ ਹੀ ਆਪਣਾ ਸਾਡੇ ਅਸੀਂ ਕਾਮਯਾਬ ਹੁੰਦੇ ਰਹੀਏ।
ਪਰ ਅੰਕ ਜਿਹੜਾ ਉਹ ਜਾਫੀ ਦੇ ਹਿੱਸੇ ਹੋਇਆ। ਦਰਸ਼ਕੋ, ਜੇਕਰ ਸਵਾਦ ਆਇਆ ਕਰੀ ਤਾੜੀ ਮਾਰੋ ਜ਼ੋਰਦਾਰ।
ਇੰਨਾ ਹੀ ਕਹਿੰਦਾ ਹੋਇਆ, ਜੈ ਸ਼੍ਰੀ ਰਾਮ।
ਜਿੱਦਾਂ ਮੈਚ ਹੋਣਾ ਟੀਮ ਤਾਂ ਜਿਹੜਾ ਲਾਇਆ ਪਵਨ ਨੇ, ਲਓ ਅੰਕ ਜਿਹੜਾ ਰੇਡਰ ਦੇ ਹਿੱਸੇ ਹੋਇਆ, ਅੰਕ ਜਿਹੜਾ ਰੇਡਰ ਦੇ ਹਿੱਸੇ ਹੋਇਆ।
उत्सव कमेटी के आपका हार्दिक स्वागत है। आज दशहरा बड़ी धूमधाम से मनाया जा रहा है।
ਚੇਨ ਵਿੱਚੋਂ ਆਓ ਇੱਕ ਪਾਸੇ ਪੂਨਮ।
ਨਵਾਂ ਸ਼ਹਿਰ ਦਾ ਇਤਿਹਾਸਕ ਦੁਸਹਿਰੇ ਦਾ ਮੇਲਾ ਸਮੁੱਚੇ ਇਲਾਕੇ ਦੀਆਂ ਸਾਰੀਆਂ ਸੰਗਤਾਂ ਵੱਲੋਂ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਮਨਾਇਆ ਜਾਂਦਾ। ਇਹ ਸਾਡਾ ਇਹ ਇਲਾਕਾ, ਜਿਸ ਇਲਾਕੇ ਦੇ ਅੰਦਰ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਨਾਨਕੇ ਰਾਹੋਂ ਦੇ ਅੰਦਰ ਹੋਏ ਔਰ ਇਤਿਹਾਸਕ ਮੇਲਾ ਪਿਛਲੇ ਬਹੁਤ ਲੰਮੇ ਸਮੇਂ ਤੋਂ ਜਿਹੜਾ ਦੁਸਹਿਰੇ ਦਾ ਪਰਬ ਮਨਾਇਆ ਜਾਂਦਾ। ਔਰ ਅੱਜ ਦੇ ਇਸ ਮੌਕੇ ਤੇ ਜਿੱਥੇ ਮੈਂ ਸਮੁੱਚੇ ਇਲਾਕੇ ਨੂੰ, ਨਵਾਂ ਸ਼ਹਿਰ ਦੇ ਵਾਸੀਆਂ ਨੂੰ ਅੱਜ ਦੇ ਇਸ ਮੌਕੇ ਤੇ ਵਧਾਈ ਦਿੰਦਾ, ਉੱਥੇ ਆ ਪ੍ਰਬੰਧਕ ਕਮੇਟੀ ਦਾ ਵੀ, ਜਿਹੜੀ ਇਹ ਬਹੁਤ ਵੱਡਾ ਉਪਰਾਲਾ ਹਰੇਕ ਸਾਲ ਕਰਦੀ ਆ ਔਰ ਐਡਾ ਵੱਡਾ ਪ੍ਰੋਗਰਾਮ, ਮੈਂ ਸਮਝਦਾ ਇਹ ਪੰਜਾਬ ਦੇ ਪਹਿਲੇ ਪ੍ਰੋਗਰਾਮਾਂ 'ਚ ਜਿਹੜਾ ਨਵਾਂ ਸ਼ਹਿਰ ਦਾ ਪ੍ਰੋਗਰਾਮ ਹੈ, ਉਹਦੇ ਲਈ ਸਮੁੱਚੀ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਵਧਾਈ ਦੀ ਪਾਤਰ ਆ, ਜਿਨ੍ਹਾਂ ਨੇ ਉਪਰਾਲਾ ਕੀਤਾ। ਬਹੁਤ ਵੱਡਾ ਕੰਮ ਹੁੰਦਾ ਔਰ ਆਪਣਾ ਕਾਰੋਬਾਰ ਕੰਮਕਾਰ ਛੱਡ ਕੇ ਇਸ ਪ੍ਰੋਗਰਾਮ ਨੂੰ ਕਰਾਉਣ ਦੇ ਲਈ ਸਾਰੀਆਂ ਸੰਗਤਾਂ ਨੇ ਆਪਣਾ ਜਿਹੜਾ ਯੋਗਦਾਨ ਪਾਇਆ। ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਅੱਜ ਦੇ ਇਸ ਮੌਕੇ ਤੇ, ਇਸ ਪਵਿੱਤਰ ਪਰਬ ਤੇ, ਜਿਹਨੂੰ ਪੂਰੇ ਵਿਸ਼ਵ ਦੇ ਲੋਕ ਅੱਜ ਮਨਾ ਰਹੇ ਆ, ਜਿੱਥੋਂ ਸਾਨੂੰ ਸੇਧ ਮਿਲਦੀ ਹੈ ਵੀ ਸਾਨੂੰ ਚੰਗੀ ਲੜਾਈ, ਅਛਾਈ ਦੀ ਲੜਾਈ ਲੜਨੀ ਚਾਹੀਦੀ ਹੈ ਔਰ ਬੁਰਾਈ ਦੇ ਉੱਤੇ ਅਛਾਈ ਦੀ ਜਿੱਤ ਹੁੰਦੀ ਹੈ। ਇਸ ਲਈ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਪ੍ਰਬੰਧਕ ਕਮੇਟੀ ਵੱਲੋਂ ਕੀਤਾ ਗਿਆ ਹੈ। ਵੱਡਾ ਧੰਨਵਾਦ ਹੈ। ਵਿਸ਼ੇਸ਼ ਤੌਰ ਤੇ ਅੱਜ ਦੀਆਂ ਵੱਡੀਆਂ ਸੇਵਾਵਾਂ ਜਿਹੜੀਆਂ ਇਹਨਾਂ ਦੇ ਵੱਲੋਂ ਨਿਭਾਈਆਂ ਜਾ ਰਹੀਆਂ ਨੇ। ਉਧਰ ਸੋਨੂ ਤੇ ਨਾਲ ਸ਼ੀਪਾ, ਵੇਖਾਂਗੇ ਬਾਤ ਸਮੇਂ ਦੀ ਹੋਣੀ ਹੈ। ਓਹੋ, ਬੱਲੇ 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 ਬੱਲੇ। ਅਗਲੀ ਕੁਸ਼ਤੀ ਦੇ ਮਾਨੇ ਬਿੱਲਾ ਸ਼ਾਹਪੁਰ ਤੇ ਸ਼ਾਮਾ ਬਲਾਚੌਰ, ਇਹ ਵੀ ਮੱਲ ਜਿਹੜੇ ਤਿਆਰ ਰਹਿਣਗੇ। ਬਿੱਲਾ ਸ਼ਾਹਪੁਰ ਤੇ ਸ਼ਾਮਾ ਬਲਾਚੌਰ, ਇਹ ਵੀ ਮੱਲ ਜਿਹੜੇ ਤਿਆਰ ਰਹਿਣਗੇ। ਲਓ ਉਧਰ ਚੱਲਦੀ ਹੋਈ ਕੁਸ਼ਤੀ, ਇੱਕ ਪਾਸੇ ਸੋਨੂ, ਦੂਜੇ ਪਾਸੇ ਛੀਪਾ। ਬਾਤ ਸਮੇਂ ਨੂੰ, ਲੋਹਾ ਨੂੰ ਲੋਹਾ। ਕੁਸ਼ਤੀ ਮੈਦਾਨ ਦੇ ਵਿੱਚ ਸ਼ੁਰੂ ਹੋਈ ਹੈ। ਬੱਲੇ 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 ਬੱਲੇ, ਓਹੋ ਹੋ, ਨਹੀਂ ਰੀਸਾਂ, ਵਾਹ ਬਈ ਵਾਹ। ਇਸ ਤੋਂ ਬਾਅਦ ਵਾਕਈ ਨਹੀਂ ਰੀਸਾਂ ਕੁਸ਼ਤੀਆਂ ਹੋਰ ਵੀ ਮੈਦਾਨ ਵਿੱਚ ਹੋਣਗੀਆਂ। ਉਸ ਤੋਂ ਬਾਅਦ ਕਬੱਡੀ ਦਾ ਸ਼ੋਅ ਮੈਚ ਵੀ ਜਿਹੜਾ ਉਹ ਵੀ ਮੈਦਾਨ ਦੇ ਵਿੱਚ ਹੋਵੇਗਾ। ਲਓ ਉਧਰ ਕੁਸ਼ਤੀ ਕਿਰਨ ਢਿੱਲੋਂ ਦੇ ਨਾਲ ਜੱਗੂ, ਲਾਲ ਨਿੱਕਰ ਦੇ ਵਿੱਚ।
ਰਜ ਨਿਜ ਮਨ ਮੁਕਰ ਸੁਧਾਰ, ਵਰਨਉ ਰਘੁਵਰ ਬਿਮਲ ਜਸ, ਜੋ ਦਾਇਕ ਫਲ ਚਾਰ। ਬੁੱਧੀਹੀਨ ਤਨ ਜਾਨ ਕੇ ਸਿਮਰੋ ਪਵਨ ਕੁਮਾਰ। ਬਲ ਬੁੱਧੀ ਵਿਦ ਦੇ ਮੋਹਿ ਹਰਹੁ ਕਲੇਸ਼ ਵਿਕਾਰ। ਸਿਆਵਰ ਰਾਮ ਜੈ ਜੈ ਰਾਮ, ਮੇਰੇ ਪ੍ਰਭੂ ਰਾਮ ਜੈ ਜੈ ਰਾਮ। ਜੈ ਹਨੂਮਾਨ ਗਿਆਨ ਗੁਣ ਸਾਗਰ, ਜੈ ਕਪੀਸ ਲੋਕ ਉਜਾਗਰ। ਰਾਮ ਦੂਤ ਅਤੁਲਿਤ ਬਲ ਧਾਮਾ, ਅੰਜਨੀ ਪੁੱਤ ਪਵਨ ਸੁਤ ਨਾਮਾ। ਮਹਾਵੀਰ ਵਿਕਰਮ ਬਜਰੰਗੀ, ਕੁਮਤਿ ਨਿਵਾਰ ਸੁਮਤਿ ਕੇ ਸੰਗੀ। ਕੰਚਨ ਵਰਨ ਵਿਰਾਜ ਸੁਵੇਸ਼ਾ, ਕਾਨਨ ਕੁੰਡਲ ਕੁੰਚਤ ਕੇਸਾ। ਹਾਥ ਵਜ ਅਰ ਧਜਾ ਬਿਰਾਜੇ, ਕਾਂਧੇ ਮੂਜ ਜਨੇਊ साजे। शंकर सुवन केसरी नंदन, तेज प्रताप महाजगवंदन। विद्यावान गुणी अति चातुर, राम काज करवे को आतुर। प्रभु चरित सुनवे को रसिया, राम लखन सीता मन बसिया। सूक्ष्म रूप धरि सियहि दिखावा, विकट रूप धरि लंक जरावा। भीम रूप धरि असुर संहारे, रामचंद्र के काज सवारे। लाए सजीवन लखन जियाए, श्री रघुबीर हरषि उर लाए। रघुपति कीन्ही बहुत बड़ाई, तुम मम प्रिय भरत सम भाई। सहस बदन तुमरो जस गावे, अस कहि श्रीपति कंठ लगावे। सनकादिक ब्रह्मादि मुनीसा, नारद सारद सहित अहीसा। जम कुबेर दिगपाल जहाँ ते, कवि कोविद कह सके कहाँ ते। तुम उपकार सुग्रीवहि कीन्हा, राम मिलाए राजपद दीन्हा। तुम सर्वै सब जग जाना, जुग सहस्र योजन पर भानु। लील्यो ताहि मधुर फल जानु। जलधि लांघ गयो अचरज नाहि। दुर्गम काज जगत के जेते, सुगम अनुग्रह तुमरे तेते। राम दुआरे तुम रखवारे, होत न आज्ञा बिन पैसारे। सब सुख लहे तुम्हारी शरणा, तुम रक्षक काहू को डरना। आपन तेज सहारो आपे, तीनों लोक हांकते कांपे। भूत पिशाच निकट नहीं आवे, महावीर जब नाम सुनावे। नासे रोग हरे सब पीरा, जपत निरंतर हनुमत बीरा। संकट ते हनुमान छुड़ावे, मन क्रम वचन ध्यान जो लावे। सब पर राम तपस्वी राजा, तिनके काज
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ। ਬੜੀ ਡਿਮਾਂਡ ਸੀ ਤੁਹਾਡੀ ਭੈਣਾਂ ਦੀ, ਭਰਾਵਾਂ ਦੀ ਕਿ ਪੇਟ ਦੀਆਂ ਬਿਮਾਰੀਆਂ ਵਾਸਤੇ ਕੋਈ ਨੁਸਖਾ ਤਿਆਰ ਕੀਤਾ ਜਾਵੇ। ਆਹ ਲਓ ਜੀ, ਹਾਜ਼ਰ ਹੈ ਸੁਖਮਨੀ ਮਜੂਨ ਤੁਹਾਡੇ ਪੇਟ ਵਾਸਤੇ। 2, 3, 4 ਸਾਲ ਪੁਰਾਣਾ ਗੰਦ ਤੁਹਾਡੇ ਪੇਟ ਜਿਹੜਾ ਸਾਫ਼ ਨਹੀਂ ਹੋਇਆ, ਉਹ ਇਹਦੇ ਨਾਲ ਸਾਫ਼ ਹੋਊਗਾ। ਨਾ ਕਦੀ ਸਿਰ ਦੁਖੇਗਾ, ਨਾ ਕਦੀ ਕਬਜ਼ ਰਵੇਗੀ, ਲੱਤਾਂ ਨਹੀਂ ਫੁੱਲਣਗੀਆਂ, ਪੇਟ ਨਹੀਂ ਫੁੱਲੇਗਾ, ਮੋਟਾਪਾ ਨਹੀਂ ਆਵੇਗਾ। ਸ਼ੂਗਰ ਵਾਲਿਆਂ ਵਾਸਤੇ ਬਹੁਤ ਹੀ ਕਾਰਗਰ ਚੀਜ਼ ਹੈਗੀ ਹੈ ਸੁਖਮਨੀ ਮਜੂਨ। ਜੇ ਜੀਵਨ ਚਾਹੁੰਦੇ ਹੋ ਲਾਜਵਾਬ, 20 ਦਿਨ ਬਾਅਦ ਲਓ ਸੁਖਮਨੀ ਜਲਾਬ। ਵੈਦ ਲਖਵਿੰਦਰ ਸਿੰਘ, ਨਵਾਂਸ਼ਹਿਰ, 98143 84992। ਸੁਖਮਨੀ ਮਜੂਨ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।